ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਆਜ਼ਾਦ ਸਿੰਘ ਉਹਨਾਂ ਦੇ ਘਰ ਆਏ ਆ ਤੇ ਵੀਰ ਆਕਾਸ਼ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੇ ਆਪਣੇ ਵੀਰ ਨਵੇਂ ਆਪਣੇ ਨਾਲ ਜੁੜਦੇ ਆ, ਠੀਕ ਹੈ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਅਕਸਰ ਲਿਆਉਂਦੇ ਰਹਿੰਦੇ ਆ। ਵਪਾਰ ਲਾਈਨ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਚਲੋ ਕੋਈ ਪੰਜ ਕੇ ਦਿਖਾਉਣੇ ਸੀਗੇ। ਇੱਕ ਝੋਟੀ ਨੀਲੀ ਰਾਵੀ ਦੀ ਵੀਰ ਉਹਨਾਂ ਨੇ ਸੇਲ ਕਰ ਦਿੱਤੀ ਆ ਤੇ ਇੱਕ ਬੂਰੀ ਇੱਧਰ ਜਿਹੜੀ ਤੁਸੀਂ ਝੋਟੀ ਵੇਖੋਗੇ, ਠੀਕ ਹੈ ਜੀ, ਇਹ ਗੱਭਣ ਆ। ਕਿੰਨੇ ਸਮੇਂ ਦੀ ਗੱਭਣ ਆ, ਪੂਰੀ ਗੱਲਬਾਤ ਕਰਾਂਗੇ ਤੇ ਨੀਲੀ ਰਾਵੀ ਦਾ ਇੱਕ ਕੱਟਾ ਪੂਰਾ ਤੁਹਾਨੂੰ ਦਿਖਾ ਦਾਂਗੇ। ਦੋ ਇਧਰਲੇ ਪਾਸੇ ਵਹਿੜਾਂ, ਇਹ ਵੀ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਸੋ ਚਾਰੇ ਨਗ ਆ, ਚੌਂ ਨਗਾਂ ਦੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ। ਅੱਜ ਤਰੀਕ 26 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਟਾਈਮ ਆ। ਸੋ ਮਾਲ ਸੋਇਆ ਸੋਇਆ, ਜੇਕਰ ਵਹਿੜਾਂ ਦੀ ਗੱਲ ਕਰੀਏ, ਦੋ ਟਾਈਮ ਕੋਈ ਤਿੰਨ ਟਾਈਮ ਆਪਣੀ ਚੋਕੇ ਤੁਸੀਂ ਤਸੱਲੀ ਕਰ ਸਕਦੇ ਹੋ। ਬਾਕੀ ਜਿਹੜੇ ਮੇਰੇ ਭਰਾ ਕਾਫੀ ਸ਼ੌਂਕ ਰੱਖਦੇ ਆ, ਬੂਰੀ ਇਧਰ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਗੱਭਣ ਆ। ਬਾਕੀ ਕੋਈ ਵੀ ਭਰਾ ਆਪਦੀ ਤਸੱਲੀ ਦੇ ਲਈ ਤੁਸੀਂ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਸਕਦੇ ਜੇ ਇੱਥੇ ਆਣ ਕੇ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਆਕਾਸ਼, ਠੀਕ ਠਾਕ ਵੀਰੇ।
ਵਧੀਆ ਚਾਹੀਦੀ ਹੈ ਜੀ।
ਲੈ ਵੀ ਆਕਾਸ਼, ਮਾਲ ਤਾਂ ਚਲੋ ਰੂਟੀਨ ਦੇ ਵਿੱਚ ਹੀ ਆਉਂਦਾ, ਵਿਕ ਜਾਂਦਾ ਹਨਾ।
ਹਾਂਜੀ ਹਾਂਜੀ ਵੀਰ ਜੀ, ਵੇਚ ਜਾਂਦਾ, ਵੇਚ ਜਾਂਦਾ ਵੀਰ ਜੀ।
ਠੀਕ ਆ। ਝੋਟੀਆਂ ਤਕਰੀਬਨ ਦੋ, ਇੱਕ ਦੋ ਹੋਰ ਦਿਖਾਉਣੀਆਂ ਸੀ ਨੀਲੀ ਰਾਵੀ ਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ, ਉਹ ਹੁਣੇ ਸੇਵ ਨੇ ਤੁਹਾਡੇ ਗਾੜੀ ਗਾੜੀ।
ਹਾਂ, ਤੇ ਗੱਭਣ ਸੀ ਉਹ ਵੀ ਹਨਾ।
ਹਾਂਜੀ, ਗੱਭਣ ਗੱਭਣ ਵੀਰ ਜੀ।
ਠੀਕ ਆ ਭਰਾ।
ਹਾਂਜੀ ਹਾਂਜੀ
ਤੇ ਆਕਾਸ਼, ਵਹਿੜਾਂ ਦੋ ਸੂਈਆਂ ਨੇ।
ਹਾਂਜੀ ਵੀਰ ਜੀ, ਦੋ ਸੂਈਆਂ ਜੀ।
ਠੀਕ ਆ ਭਰਾ।
ਹਾਂਜੀ, ਸ਼ੁਰੂਆਤ ਵੀਰ ਜੀ ਉਧਰੋਂ ਹੀ ਕਰ ਲਈਏ ਭਾਵੇਂ ਜਦੋਂ ਮਰਜ਼ੀ ਕਰ ਲਈਏ।
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਤੇ ਝੋਟੀ ਇਹ ਵੀ ਚੰਗੀ ਬਣ ਗਈ ਹਨਾ।
ਮੈਂ ਨਾ ਬਹੁਤ ਚੰਗੀ ਬਣ ਗਈ, ਵੇਖੋ ਕਰਮਾਂ ਵਾਲੀ।
ਹਾਂ, ਨਾਲੇ ਨਿੱਤਰੇ ਨਾਲੇ ਮਤਲਬ ਕਿ ਚੈੱਕ ਪਾਸ ਹੋ ਗਈ ਆ।
ਚੈੱਕ ਪਾ ਦੇ ਤੇ ਪੱਕੇ ਭਾਂਡੇ ਪੈ ਗਈ ਹੁਣ।
ਬਸ ਜੀ ਬਸ।
ਹਾਂਜੀ
ਚਲੋ ਬੜੇ ਵੀਰਾਂ ਦਾ ਸ਼ੌਂਕ ਅਟਕਿਆ ਪਿਆ, ਉਹ ਵੀ ਪੂਰਾ ਹੋ ਜਾਊਗਾ।
ਹਾਂਜੀ ਹਾਂਜੀ, ਉਹ ਵੀ ਹੋ ਗਿਆ ਜੀ।
ਸ਼ੁਰੂਆਤ ਕਰਦੇ ਆ ਇਧਰਲੇ ਪਾਸਿਓਂ ਇੱਕ ਡੱਬੀ ਵੈੜ ਤੋਂ। HF cross breed ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਦਿਖਾ ਰਹੇ ਆ। ਆਕਾਸ਼, ਸੂਆ ਤੇ ਸਮੇਂ ਕਿੰਨੇ ਕੁ ਦੀ ਸੂਈ ਆ?
ਵੀਰ ਜੀ ਸੂਆ ਤੀਜਾ ਜੀ, 20 ਦਿਨਾਂ ਦੀ ਸੂਈ ਜੀ।
ਹਾਂਜੀ, 20 ਕੁ ਦਿਨ ਹੋ ਗਏ ਆ।
ਹਾਂਜੀ ਜੀ, ਮਗਰ ਵੱਛਾ ਏ।
ਠੀਕ ਆ।
ਹਾਂਜੀ, ਵੱਛ 12 ਕਿਲੋ ਵੀਰ ਜੀ ਠੰਡਾ ਦੁੱਧ ਜੀ।
ਤੇ ਵੱਛਾ ਮਗਰ, ਇਸ ਵਕਤ ਕਿੰਨੇ ਕੁ ਦੁੱਧ ਤੇ ਆ? 12 ਕਿਲੋ।
ਹਾਂਜੀ, 12 ਕਿਲੋ।
ਚਵਾਈ ਚੂਈ ਦੀ ਚੰਗੀ ਆ।
ਮੈਂ ਨਾ ਵੀਰ ਜੀ ਆ ਚਵਾਈ ਕੋਈ ਗੱਲਬਾਤ ਨਹੀਂ, ਵੇਖੋ ਬਾਕੀ ਥਣ ਗੁੱਲ ਆ ਵੇਖੋ।
ਠੀਕ ਆ ਜੀ। ਸੋ ਦੋਸਤੋ ਚਵਾਈ ਚੰਗੀ ਆ, ਕੋਈ ਭੂਰ ਕੋਈ ਛਿੱਟਾ ਨਹੀਂਗਾ, ਠੀਕ ਆ ਜੀ।
ਮੈਂ ਨਾ ਵੀਰ ਜੀ ਭੂਰ ਛੱਡਾ ਕੋਈ ਨਹੀਂ, ਵੰਗੇ ਤੋਂ ਬਗੈਰ ਭਾਵੇਂ
ਆ ਬਾਕੀ ਮਗਰ ਵੱਛਾ ਇਹਦੇ 20 ਕੁ ਦਿਨਾਂ ਦਾ ਸੂਆ।
ਮਗਰ 20 ਦਿਨਾਂ, 20 ਦਿਨਾਂ ਵੀਰ ਜੀ।
ਠੀਕ ਆ। ਲੈ ਆਕਾਸ਼, ਖੋਲ ਲੈ ਇਹਨੂੰ, ਇੱਕ ਵਾਰ ਤੋੜ ਕੇ ਦਿਖਾ ਦਈਏ। ਸੋ ਚਵਾਈ ਜਿਹੜੀ ਦੋਸਤੋ, ਵੈਸੇ ਵੀ ਚਲੋ ਵਪਾਰ ਦਾ ਕੰਮ ਆ, ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਤਸੱਲੀ ਵਾਲਾ ਹੀ ਪਸ਼ੂ ਅੱਗੇ ਦਈਏ। ਚਲੋ ਕਿਸੇ ਭਰਾ ਦਾ ਵੀ ਚਲੋ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਹਰੇਕ ਨੇ, ਵੀ ਜਿੱਦਾਂ ਮਰਜ਼ੀਆਂ ਤਸੱਲੀਆਂ ਕਰੋ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰਕੇ ਖੜੇ ਆਦੀ।
ਆ ਪੂਰਾ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਬੈਕ ਸਾਈਡ ਤੋਂ ਥਣ ਥੁਣ ਦੀ ਕੁਆਲਿਟੀ ਦਿਖਾ ਰਹੇ ਆ। ਸਮਾਂ ਤਕਰੀਬਨ 2 ਵਜੇ ਦਾ। ਤੇ ਆਕਾਸ਼, ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕੀਤੀ ਆ?
ਮਾਰਨਿੰਗ ਵੀਰ ਜੀ 5 ਵਜੇ।
ਠੀਕ ਆ ਵੀ।
ਹਾਂਜੀ,
ਲਓ ਜੀ, 5 ਵਜੇ ਚਵਾਈ ਦਾ ਸਮਾਂ ਮਾਰਨਿੰਗ ਦਾ ਜੀ। ਬਾਕੀ ਟਾਈਮੋ ਟਾਈਮ ਹਜੇ ਤਕਰੀਬਨ ਕੋਈ 2 ਤੋਂ 3 ਘੰਟੇ ਬਾਕੀ ਆ ਟਾਈਮ ਤੇ, ਠੀਕ ਆ। ਦੁੱਧ ਕਿੰਨਾ, 12 ਕਿ 13 ਦੱਸਿਆ?
12 ਵੀਰ ਜੀ ਠੰਡਾ ਦੁੱਧ ਹੈ, 13 ਆ 12 ਠੰਡਾ ਜੀ, ਜਿਹੜਾ ਭਾਂਡੇ ਪਾ ਲੈਣਾ।
ਠੀਕ ਆ ਜੀ, ਠੀਕ ਆ। ਲਓ ਜੀ, 12 ਜਿਹੜਾ ਦੋਸਤੋ ਕਿਲੋ ਦੁੱਧ ਜਿਹੜਾ ਬਿਲਕੁਲ ਠੰਡਾ ਕਰਕੇ ਦੁੱਧ 12 ਕਿਲੋ ਆ ਵੈੜ ਦੇ ਥੱਲੇ। ਬਾਕੀ ਲੇਵੇ ਲੂਵੇ ਦੀ ਪੂਰੀ ਸਾਫ ਸੁਥਰੀ ਹੈ ਕਰਮਾਂ ਵਾਲੀ, ਠੀਕ ਆ ਜੀ।
ਲੈ ਵੀ ਅਕਾਸ਼, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ 45,000 ਜੀ। ਬਾਕੀ ਵੇਖ ਲਓ, ਚੰਗੀ ਵੈੜ, ਥਣ ਭਾਂਡਾ ਚੰਗਾ, ਦੁੱਧ ਚੰਗਾ ਜੀ।
ਨਹੀਂ, ਵੈੜ ਚੰਗੀ ਆ, ਚੰਗੀ ਆ ਵੀਰ, ਸਾਰੇ ਭੈਣ ਭਰਾ ਦੱਸਣਗੇ ਚੰਗੀ ਆ ਤੇ ਚੰਗੀ ਆ।
ਹਾਂਜੀ ਹਾਂਜੀ, ਚੰਗੀ ਚੰਗੀ ਕਹਿਣਾ ਵੀਰ।
ਹਾਂ, ਦੇ ਦਈਏ ਜਾਇਜ਼ ਕਰਕੇ 40,000 ਦੀ।
40,000 ਦੀ ਵੀਰ ਦੇ ਦਾਂਗੇ। ਹਾਂਜੀ, 1000 ਹੋਰ ਛੱਡ ਦਾਂਗੇ।
ਯੈਸ ਨੋ ਜੀ। ਪਹੁੰਚਾ ਪੂੰਚਾ ਵੀ ਕਰਾ ਦਿਆ ਕਰੋ ਕਿਤੇ,
ਨਹੀਂ ਪਹੁੰਚਾ ਫਿਰ ਉਹਨਾਂ ਕੰਮ ਤਾਂ ਹੋ ਜਾ ਕਰਨਾ ਜੀ, ਪਹੁੰਚਾ ਤਾਂ ਕਰੀਏ ਤੇ।
ਹੈਂ, ਭਾਵੇਂ ਕੋਈ ਹਜ਼ਾਰ ਖੰਡ ਵੱਧ ਲੈ ਲਿਓ, ਪਹੁੰਚ ਵੀ ਕਰਾ ਦਿਆ ਕਰੋ।
ਨਹੀਂ ਨਹੀਂ, ਉਹ ਤਾਂ ਗੱਲ ਹੈਗੀ। ਬਾਕੀ ਵੇਖੋ ਆ ਲੈ।
ਲਓ ਵੀ, ਬਾਕੀ ਚਲੋ ਕੋਈ ਤਸੱਲੀ ਕਰਕੇ ਲੈ ਕੇ ਜਾਵੇ। ਚਲੋ ਹਰੇਕ ਵਪਾਰੀ ਭਰਾ ਦਾ ਵੀ ਸ਼ਡਿਊਲ ਹੁੰਦਾ ਵੀ ਕਈ ਵੀਰ ਪਹੁੰਚ ਕਰਾ ਦਿੰਦੇ ਆ, ਤੇ ਚਲੋ ਮੇਰੇ ਭਰਾ ਹਰੇਕ ਨੂੰ ਹੁੰਦਾ ਵੀ ਜਿਹਨੇ ਇੱਥੇ ਵੀ ਆਣ ਕੇ ਤਸੱਲੀ ਕਰਕੇ ਲੈ ਕੇ ਜਾਣੀ ਆ, ਉਹਨੇ ਇੱਥੇ ਆਉਣਾ ਹੀ ਆਉਣਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਵੇਖੋ ਆ ਮੋਗਾ ਜੀ।
ਹਾਂ ਠੀਕ ਆ, 39,000 ਦੀ, 39,000 ਦੀ ਇਹ ਜਿਹੜੀ ਫਾਈਨਲ ਮਿਲ ਜੂਗੀ।
39,000 ਦੀ। ਹਾਂਜੀ
ਇੱਧਰ ਇੱਕ ਤੁਹਾਨੂੰ ਕਾਫੀ ਕਲਰ ਦੇ ਰੰਗ ਦੇ ਵਿੱਚ ਵੈੜ ਦਿਖਾ ਦਿੰਦੇ, ਬਰਾਊਨ ਕਾਫੀ ਕਲਰ ਦੇ ਵਿੱਚ ਆ। ਤੇ ਇਹ ਅਕਾਸ਼ ਕਿਵੇਂ ਪਲੂਣ ਕੇ ਦੂਜਾ ਹੀ ਆ?
ਵੀਰ ਜੀ, ਪਹਿਲਾ ਸੂਆ ਭਾਵੇਂ ਦੂਜਾ ਲਾ ਲਓ, ਹੈ ਤਾਂ ਪਹਿਲਣੀ ਆ।
ਪਹਿਲਣੀ ਆ।
ਹਾਂਜੀ, ਤੁਸੀਂ ਦੂਜੇ ਮੰਨੋ ਤੁਸੀਂ, ਇਹ ਕੱਲ ਹੀ ਮੰਨ ਲਓ ਸੂਈ ਜੀ।
ਠੀਕ ਆ ਵੀਰ। ਹਾਂ, ਕੱਲ ਸੂਈ ਆ।
ਹਾਂਜੀ, ਇਹ ਤੋਂ ਹਾਂਜੀ 9 ਕਿਲੋ ਐ ਠੰਡਾ ਬੋਲਾ ਹੈਗਾ ਜੀ।
ਠੀਕ ਆ ਵੀਰ।
ਹਾਂਜੀ, ਬਾਕਾ ਮਰੋ ਵੀਰ, ਵੱਛੀ ਆ ਉਹ ਬੈਠੀ ਜੀ।
ਬੱਚਾ ਕੀ ਮਗਰ ਦੇ? ਮਗਰ ਬੱਚੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਕੱਲ ਦੀ ਸੂਈ ਹੈ ਜੀ, 9 ਲੀਟਰ ਬੋਲਾ ਵੀਰ ਜੀ।
ਕੱਲ ਦੀ ਸੂਈ ਏ ਤੇ 9 ਲੀਟਰ ਬੋਲਾ ਹੈ। ਇਧਰੋਂ ਆਪਣਾ ਜਸ਼ਨ ਇੱਥੋਂ ਮਾਰ ਕੇ ਕੈਮਰਾ ਦਿਖਾ ਦੇ। ਥਾਣ ਥੁਣ ਪੂਰਾ ਹੱਥੀ ਮੁੱਠੀ ਵਾਲਾ ਤੇ ਹਾਈਟ ਮੀਡੀਅਮ ਆ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਵੇਖੋ ਆਂਦੀ ਕੱਖ ਨਹੀਂ, ਲੈ ਕੋਈ ਗੱਲਬਾਤ ਨਹੀਂ ਇਹਦੇ।
ਬਾਕੀ ਆਂਦੀ ਕੁਛ ਨਹੀਂ ਵੈਸੇ, ਸਿੰਘ ਸੁੰਗ ਕੋਈ 2-2 ਇੰਚ ਜਿਹੜੇ ਸਿੰਘ ਹੈਗੇ ਆ। ਹਾਂ ਲਓ ਜੀ, ਪਲੂਣ ਪਹਿਲਾ ਸੂਆ ਬੱਚੀ ਦਿਖਾ ਰਹੇ ਆ। ਜਦੋਂ ਕੋਈ ਵੀ ਜਾਨਵਰ ਪਹਿਲਾ ਸੂਆ ਸੂੰਦਾ, ਠੀਕ ਆ ਜੀ, ਪਲੂਣ ਸੂੰਦਾ ਪਸ਼ੂ। ਚਲੋ ਮਾੜਾ ਮੋੜ ਕੋਈ ਔਲ ਜੀ ਹੁੰਦੀ ਆ ਜਾਂ ਪਸ਼ੂ ਨੂੰ ਵੈਸੇ ਚਵਾਈਆਂ ਚਵਈਆਂ ਚ ਪਸ਼ੂ ਆ ਗਿਆ, ਸੈੱਟ ਹੋ ਜਾਂਦਾ। ਥਾਣ ਕਰਮ ਵਾਲੀ ਨੂੰ ਨੋਕ ਵਾਲਾ ਲੱਗਾ ਤੇ ਮੋਟਾ ਥਾਣਾ, ਠੀਕ ਆ ਜੀ, ਮੁੱਠੀ। ਮਗਰ ਬੱਚੀ ਆ, 9 ਕਿਲੋ ਬੁੱਲ ਦੀ ਸਟਾਰਟਿੰਗ ਆ, ਹਾਈਟ ਮੀਡੀਅਮ ਆ, ਠੀਕ ਆ ਜੀ।
ਦੁੱਧ ਵੀਰ ਜੀ 10-11 ਕਿਲੋ ਦੁੱਧ ਹੱਸ ਕੇ ਕਰ ਦੇਣਾ ਇਹਨੇ।
ਕਾਸ਼ ਐ ਨੂੰ ਤੋਰਿਆ ਜੀ ਵੀਰੇ, ਇੱਧਰ ਨੂੰ ਤੋਰ ਦੇ। ਲਓ ਜੀ, ਇਹ ਮਗਰ ਦੇ ਬੱਚੀ ਆ, ਠੀਕ ਆ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ,
ਬਾਕੀ ਬੱਚਾ ਲਾ ਕੇ 2-2 4-4 ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ, ਠੀਕ ਆ ਜੀ, ਕਿਉਂਕਿ ਪਲੂਣ ਪਹਿਲਾ ਸੂਆ ਬੱਚੀ ਆ। ਸੋ ਕਿਸੇ ਭਰਾ ਨੂੰ ਇਹ ਨਾ ਹੋਵੇ ਵੀ ਤਕਰੀਬਨ ਕੋਈ ਤੰਗੀ ਨਾ ਦੇਵੇ, ਕੋਈ ਪਰੇਸ਼ਾਨੀ ਨਾ ਦੇਵੇ, ਕਿਉਂਕਿ ਭੈਣਾਂ ਭੂਣਾ ਨਾਰਮਲ ਚਵਾਈ ਕਰਦੀਆਂ ਨੇ ਘਰਾਂ ਦੇ ਵਿੱਚ। ਆ ਵਿਖਾ ਦਿਓ ਤਸੱਲੀ ਦੇ ਨਾਲ।
ਵੇਖੋ ਵੀਰ ਜੀ ਮੋਗਾ, ਬਾਕੀ ਆ ਠੰਡੀ ਸੀ, ਕੋਈ ਗੱਲਬਾਤ ਨਹੀਂ ਵੇਖੋ।
ਲਓ ਜੀ, ਸੋ ਚਵਾਈ ਚਬੂਈ ਦੀ ਪੂਰੀ ਚੰਗੀ ਆ, ਠੀਕ ਆ ਜੀ। ਸੋ ਠੰਡੀ ਮਿੱਠੀ ਆ। ਚਲੋ ਗਾਂ ਕਿਸੇ ਭਰਾ ਨੇ ਬੰਗਾ ਰੱਸੀ ਪਾਉਣੀ ਆ, ਉਹ ਅੱਗੇ ਕਿਸੇ ਭਰਾ ਦੀ ਆਪਦੀ ਸਮਝ ਆ।
ਬਾਕੀ ਵੀਰ ਜੀ ਆਪਦੀ ਸ਼ਰਧਾ ਉਹ।
ਹਾਂ ਹਾਂ, ਠੀਕ ਆ, ਓਕੇ। ਲੈ ਵੀ ਕਾਸ਼, ਕੀ ਮੁੱਲ ਦੇਵਾਂਗੇ, ਕਿੰਨੇ ਦੀ?
ਮੁੱਲ ਵੀਰ ਜੀ 28,000 ਰੁਪਈਆ।
ਲੈਣ ਦੇਣ ਵਾਲੀ ਗੱਲ।
ਇੱਕੋ ਗੱਲ ਹੀ, 25,000 ਦੀ ਵੀਰ ਜੀ ਦੇ ਦਾਂਗੇ।
ਹਾਂ, ਯੈਸ ਨੋ। 25,000।
ਬਾਕੀ ਭਾ ਵੇਲੋ ਤੋਕੜਾਂ ਵਾਲਾ ਹੀ ਜੇ।
ਹਾਂ,
ਬਾਕੀ ਨਵੀਂ ਵਹਿੜ, ਬਾਕੀ ਆਖਿਆ ਸਾਫ ਕੋਈ ਗੱਲਬਾਤ ਨਹੀਂ ਜੇ।
ਬਿਲਕੁਲ
ਬਾਕੀ ਦੁੱਧ 10,000 ਕਿਲੋ ਚਵਾਈ ਨਾ ਹੱਸ ਕੇ ਨੇ।
ਬਿਲਕੁਲ। ਲਓ ਵੀ ਇਹ ਅੱਜ 25,000 ਦੀ ਫਾਈਨਲ ਜਿਹੜੀ ਵੈੜ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ
ਮਗਰ ਵੱਛੀ ਆ, ਸੋ ਪਲੂਣ ਪਹਿਲਾ ਸੂਆ ਵੈੜ ਆ, ਦੁੱਧ ਕਰਮ ਵਾਲੀ ਤੋਂ ਜ਼ਿਆਦਾ ਨਹੀਂ ਤਾਂ 25,000 ਰੁਪਇਆ ਲਾ ਕੇ ਕਿਸੇ ਨੇ ਜਾਣਾ, ਤੇ ਜ਼ਿਆਦਾ ਨਹੀਂ ਕਾਸ਼ 9 10 10 ਕਿਲੋ ਦੁੱਧ ਦਿੱਤੀ ਜੇ ਬਹੁਤ।
ਵੀਰ ਜੀ 9 ਕਿਲੋ 12 ਹੋਣੀ ਠੰਡਾ ਹੈਗਾ ਵਾ। ਅਜੇ ਕੱਲ ਦੀ ਸੂਈ ਆ, ਮੰਨ ਲਓ ਕਿਲੋ 2 ਕਿਲੋ ਫਰਕ ਪਾਏ ਨਾ ਹੋ ਰਹੇ ਨੇ।
ਹਾਂ ਹਾਂ, ਬਸ ਬਸ ਬਸ, ਨਾਲੇ ਚਿੱਟਾ ਮਈਆਂ ਨਾਲ ਦਾ ਦੁੱਧ ਹੈ।
10,000 ਕਿਲੋ ਦੁੱਧ ਨੂੰ ਕੀ ਆਂਦਾ। ਮਈਆਂ ਨਾਲ ਚਿੱਟਾ ਹੀ ਵੇਖੋ, ਨਾਲੇ ਹੈ ਵੀ ਕੱਦ ਮੀਡੀਅਮ, ਨਾਲੇ ਹੈ ਵੀ ਠੰਡੀ ਸੀਲ, ਕੋਈ ਗੱਲਬਾਤ ਨਵੀਂ ਵਹਿੜ ਨਾਲੇ।
ਲੈ ਵੀ ਵਿਖਾ ਦੇ ਤਸੱਲੀ ਨਾਲ ਜਸ਼ਨ, ਇੱਥੋਂ ਵਿਖਾ ਦੇ, ਆ ਬਹਿਣੀ ਵਾਲੇ ਪਾਸਿਓਂ ਵਿਖਾ ਦੇ।
ਵੇਖੋ ਥਣ ਕਿੱਡਾ ਲੱਗਾ ਸੁੰਬਾ।
ਤਾਂ ਵੀ ਬਹੁਤ ਵਧੀਆ ਕੁਆਲਿਟੀ ਥਣ ਥੁਣ ਦੀ, ਠੀਕ ਆ।
ਬਾਕੀ ਇਹਨੇ ਭਾ ਤੁਹਾਨੂੰ ਪਤਾ ਮਿਲਣਾ ਨਹੀਂ ਜੇ,
ਹਾਂ, ਮਿੱਠੇ ਰੇਟ ਆ ਬਿਲਕੁਲ, ਮੇਲਾ ਲੁੱਟਣ ਵਾਲੀ ਗੱਲ ਹੀ ਆ।
ਮੇਲਾ ਲੁੱਟ ਲੁੱਟ ਲੋ।
ਇੱਧਰ ਇੱਕ ਬੂਰੀ ਵਿਖਾ ਦਿੰਨੇ ਆ, ਤੇ ਕਾਸ਼ ਬੂਰੀ ਤਕਰੀਬਨ ਆਪਾਂ ਅਫਸਰ ਵੀ ਪਾਈ ਸੀ ਭਰਾਵਾਂ ਨੂੰ, ਠੀਕ ਆ ਜੀ, ਆਪਾਂ ਵਿਖਾਈ ਸੀ ਉਦੋਂ।
ਮੈਂ ਨਾ ਵੀਰ ਜੀ ਆਪਾਂ ਅੰਸਰ ਹੀ ਪਾਈ ਤੁਹਾਡੇ ਚੈਨਲ ਤੇ ਪਈ, ਅੰਸਰ ਪਈ ਸੀ ਉਦੋਂ ਆਪਣੀ, ਉਦੋਂ ਆਪਣੀ ਥੋੜੀ 19 21 ਹੁੰਦਾ ਸੀ, ਨਹੀਂ ਕਹਿਣਾ ਸੌਦਾ ਬਣਿਆ।
ਹਾਂ ਠੀਕ ਆ ਜੀ।
ਹਾਂਜੀ
ਨਾਲੇ ਤੁਹਾਡਾ ਵੀ ਇਰਾਦਾ ਬਣਿਆ ਵੀ ਪੁੱਜੀ ਪਈ ਹੈ, ਕਿਤੇ ਨਾ ਕਿਤੇ ਗੱਭਣ ਠਹਿਰ ਗਈ ਤੇ ਚਾਰ ਪੈਸੇ ਵੱਧ ਵੱਟੇ ਜਾਣ।
ਮੈਂ ਨਾ ਵੀਰ ਜੀ ਜਿੱਦਣ ਆਪਾਂ ਵੀਡੀਓ ਪਾਈ, ਮੰਨ ਲਓ ਉਸ ਤੋਂ ਦੂਜੇ ਤੀਜੇ ਦਿਨ ਬਣ ਗਈ ਸੀ, ਤੇ ਚਲੋ ਆਪਾਂ ਫੇਰ ਹੀ ਵੀਡੀਓ ਪਾਉਂਦੇ ਰਹੇ, ਆਪਾਂ ਮੁੜ ਕੇ ਨੂੰ ਇੱਕ ਬੰਨੇ ਲਾ ਘੱਤਿਆ ਸੀ, ਮੁੜ ਕੇ ਆਪਾਂ ਪਾਈ ਨਹੀਂ ਵੀਡੀਓ ਤੇ ਆਪਾਂ ਨੂੰ ਪਤਾ ਝੋਟੀ ਨਿਕਲੋਏ ਨਾ।
ਹਾਂ ਆਹ ਵੀ ਗੱਭਣ ਬਿਲਕੁਲ ਕਰਾਂਗੇ। ਹਾਂ
ਤੇ ਹੁਣ ਇਹ ਝੋਟੀ 3 ਮਹੀਨੇ ਗੱਭਣੇ ਚੱਕ ਬਾਅਦ, ਢਾਈਆਂ ਤੋਂ ਬਾਹਰ ਜੇ ਤੇ ਤਿੰਨਾਂ ਤੋਂ ਅੰਦਰ ਜੇ,
ਪੂਰੇ, ਹਾਂ ਮਤਲਬ ਕਿ ਢਾਈਆਂ ਤੋਂ ਵੀ ਤਿੰਨਾਂ ਦੇ ਦਰਮਿਆਨ ਮੰਨ ਕੇ ਚੱਲੋ, ਤੇ ਤਿੰਨਾਂ ਤੋਂ ਕੋਈ ਦੋ, ਮੰਨ ਕੇ 2-4 ਦਿਨ ਅੰਦਰ ਵੀ ਹੋ ਸਕਦੇ ਆ।
ਤਿੰਨਾਂ ਦਰਮਿਆਨ ਜੇ, 2-4 ਤੋਂ ਅੰਦਰ ਹੋ ਗਈ ਵੀਰ ਜੀ, ਢਾਈਆਂ ਤੋਂ ਬਾਹਰ ਜੀ।
ਠੀਕ ਆ ਠੀਕ ਆ ਠੀਕ ਆ। ਤੇ ਬਣੀ ਵੀ ਨੀਲੀ ਰਾਵੀ ਮਾਲੀ ਤੋਂ ਹੀ ਆ,
ਹਾਂਜੀ ਮੈਂ ਨਾ ਵੀਰ ਜੀ ਬਣੀ ਆਪਣੇ ਨੀਲੀ ਮਾਲੀ ਤੋਂ ਜੀ, ਘਰ ਦਾ ਮਾਲੀ ਜੀ।
ਠੀਕ ਆ ਜੀ। ਸੋ ਘਰ ਦਾ ਹੀ ਮਾਲੀ ਆ ਕਾਸ਼ ਹੁਣਾਂ ਦਾ, ਠੀਕ ਆ, ਤੇ ਘਰ ਦੇ ਮਾਲੀ ਤੋਂ ਬਣੀ ਆ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ, ਠੀਕ ਆ ਜੀ।
ਬਾਕੀ ਵੇਖੋ ਝੋਟੀ,
ਕੱਦ ਵੱਡਾ ਝੋਟੀ ਦਾ, ਆ ਵਿਖਾ ਦਿਓ, ਠੀਕ ਆ ਜੀ।
ਕੱਦ ਵੀਰ ਜੀ ਬਹੁਤ ਵੱਡਾ
ਸੋ 3 ਮਹੀਨਿਆਂ ਦੀ ਜਿਹੜੀ ਗੱਭਣ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਮਾਰਕਿੰਗ ਦੀ ਗੱਲ ਕਰਕੇ ਚਾਰੇ ਪੈਰ ਵੀ ਧੋਤੇ ਆ ਵੈਸੇ, ਮੱਥੇ ਵੱਲ ਆਹ ਸਟਰਕਚਰ, ਬਾਕੀ ਤੂੰ ਤੇ ਨਿਸ਼ਾਨ ਪ੍ਰੋਪਰ ਤੁਸੀਂ ਨਿਸ਼ਾਨੀਆਂ ਨਿਸ਼ੂਨੀਆਂ ਨੋਟ ਕਰ ਲਓ। ਸੋ ਚਾਰੇ ਥਣ ਕਾਸ਼ ਇਹਨੂੰ ਤੋਰ ਲਓ ਵੀਰੇ, ਇੱਥੋਂ ਰੋਕ ਲਈ ਮਾੜਾ ਜਿਹਾ, ਰੋਕ ਲਈ ਕਾਸ਼,
ਨਾ ਪੁੱਤ ਓਏ।
ਆ ਵਿਖਾ ਦੇ ਨਾ ਲੈ, ਠੀਕ ਆ, ਲੈ ਤੋਰ ਲਾ ਗਾਂ ਨੂੰ।
ਇਹਦੇ ਵੀਰ ਜੀ ਇੱਕ ਨਗੀਨਾ ਹੀ ਆ ਤੇ
ਤੇ ਬਹੁਤ ਟੌਪ ਕਲਾਸ ਝੋਟੀ ਆ, ਚੰਗੀ ਆ।
ਮੈਂ ਨਾ ਵੀਰ ਜੀ ਜਿੱਦਾਂ ਤਿਆਰ ਹੋ ਗਈ 1.5 ਲੱਖ ਦੀ ਝੋਟੀ ਆ।
ਚਲੋ ਵੇਚੂਗਾ ਕਿ ਭੈਣ ਭਰਾ ਕੋਲ ਲੈ ਕੇ ਗਿਆ ਜਿਹੜਾ।
ਹਾਂਜੀ ਬਾਕੀ ਸੇਵਾ ਕਰੇ ਕੋਈ।
ਹਾਂ ਲੈ ਵੀ ਪੂਰੀ ਫੇਸ ਕੁਆਲਿਟੀ ਵਿਖਾ ਦੇ, ਸਿੰਗ ਸੁੰਗ ਦੀ ਬਣਤਰ ਬਹੁਤ ਪਿਆਰੀ ਆ, ਛੋਟਾ ਸਿੰਗ ਤੇ ਬੱਗੀ ਮੁੱਛ ਜਿਹਨੂੰ ਆਪਾਂ ਨਾਰਮਲੀ ਕਹਿ ਦਿੰਦੇ, ਠੀਕ ਆ ਜੀ। ਤੇ ਬਣੀ ਵੀ ਚਲੋ ਨੀਲੀ ਤੋਂ, ਬਾਕੀ ਬੱਚਾ ਵੀ ਚੰਗਾ ਸੋਹਣਾ ਪਾ ਦੂਗੀ, ਠੀਕ ਆ।
ਬਾਕੀ ਵੀਰ ਜੀ ਪਿੱਠ ਪੂਰਾ ਵੇਖੋ ਕਿੱਡਾ ਝੋਟੀ ਨੂੰ, ਕੋਈ ਆਖੂ ਨਾ 3 ਮਹੀਨਿਆਂ ਦੀ ਆ।
ਹਾਂ ਇਹ ਚੰਗੀ ਆ, ਨਹੀਂ ਬਹੁਤ ਵਧੀਆ ਕੱਟੀ ਹੈ ਕਿ।
ਹੈ ਵੇਖੋ ਸੀਲੀਆਂ ਵੇਖੋ ਕਿੱਡੀਆਂ
ਹਾਂ ਲੈ ਵੀ ਪੂਰੀ ਠੰਡੀ ਧੀਰੀ, ਠੀਕ ਆ। ਸੋ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਚਲੋ ਮੇਰੇ ਭਰਾ ਕਿਸੇ ਬਿਲਕੁਲ ਮੌਕੇ ਤੇ ਵੇਚਣੀ ਆ ਤੁਸੀਂ, ਤੇ 2 ਰੁਪਈਏ ਨਹੀਂ, ਖੁੱਲੇ ਡੁੱਲੀ ਕਮਾਈ ਵੀ ਦਊਗੀ ਕਿਸੇ ਭਰਾ ਨੂੰ।
ਖੁੱਲੇ ਡੁੱਲੇ ਵੀਰ ਜੀ, ਖੁੱਲੇ ਡੁੱਲੇ।
ਹਾਂ ਹਾਂ ਲੈ ਚੱਲ ਕਾਸ਼, ਹਾਂ ਤੋਰ ਲਓ ਵੀਰੇ, ਤੋਰ ਲਓ।
ਇਹ ਤਾਂ ਕਮੇਟੀ ਨੂੰ ਜ਼ਿਆਦੀ ਜੇ।
ਲੈ ਵੀ ਦੇਖੀ ਕਾਸ਼, ਆ ਵਿਖਾ ਦੋ ਚੰਗੀ ਤਰ੍ਹਾਂ। ਲੈ ਵਿਕਾਸ, ਵਿਖਾ ਦੀ ਮਾੜੀ ਝੋਲੀ ਤਸੱਲੀ ਨਾਲ ਹੈ।
ਲਓ ਜੀ ਲਓ,
ਹਾਂ, ਸੋ ਚਾਰੇ ਥਾਣਾ ਕੋਈ ਨਾਲ ਐਕਸਟਰਾ ਵਾਧੂ ਘਾਟੂ ਕੋਈ ਬੱਚਾ ਫੋੜ ਨਹੀਂ ਹੈਗੀ, ਠੀਕ ਆ। ਸੋ ਚਾਰੇ ਥਾਣਾ ਤੇ ਥਾਣ ਵੀ ਕਰਮ ਵਾਲੀ ਚੰਗਾ ਬਣਾਊਗੀ, ਬਸ ਠੀਕ ਆ, ਬਸ ਠੀਕ ਹੈ, ਠੀਕ ਆ।
ਵੇਖੋ ਲਓ।
ਤੇ ਕਾਸ਼ ਕੀ ਮੁੱਲ ਕੀ ਡਿਮਾਂਡ ਰਹੂਗੀ ਕੱਟੀ ਦੀ?
ਮੁੱਲ ਦੇ ਵਿੱਚ ਜੀ ਭਾਵੇਂ 80,000 ਕਰੇ ਤਾਂ ਹੀ ਵੇਚਦੀ ਆ।
ਹਾਂ,
ਝੋਟੀ ਵੀਰ ਜੀ 1.5 ਲੱਖ ਦੀ ਤਿਆਰ ਹੋਈ ਆ।
ਚਲੋ ਤਿਆਰ ਹੋ ਗਈ, ਉਹ ਤਾਂ ਬਣੂਗੀ 1.5 ਲੱਖ ਦੀ।
ਹਾਂਜੀ, ਬਾਕੀ ਮੰਨ ਲਓ 40 45 50,000 ਦੀ ਵੀਰ ਜੀ ਅੰਸਰੀ ਝੋਟੀ ਆ।
ਹਾਂ
ਇਹ ਤਾਂ ਫੇਰ ਮੰਨ ਲਓ ਗੱਬਣ ਵਾ।
ਬਿਲਕੁਲ, ਦੇ ਦਈਏ ਕਰਕੇ ਲੈਸ ਲੂਸ ਅੱਜ
ਇਹ ਵੀਰ ਜੀ 74,000 ਦੀ ਦਵਾਂਗੇ, 74,000 ਦੀ।
ਹੈ। 74,000 ਦੀ,
2000 ਹੋਰ ਲੈਸ, ਪੂਰੇ 72,000 ਦੀ।
ਪੂਰੇ 72 ਦੀ।
ਹਾਂਜੀ,
ਵੇਖ ਲਾ ਹੋਰ ਵੀ ਬਣਦਾ ਇਰਾਦਾ ਤੇ ਹੈ।
ਮੈਂ ਨਾ ਵੇਖ ਲਾ ਆਪਾਂ ਇਰਾਦਾ ਪੂਰਾ।
ਦੇ ਦਈਏ ਕਰਕੇ ਰਹਿਤ ਸਾਂਭਣੀ ਕਿਸੇ ਵੀਰ ਨੇ ਕੋਈ 7 ਮਹੀਨੇ ਹੈਂ।
ਮੈਂ ਨਾ ਵੀਰ ਜੀ ਝੋਟੀ ਚੰਗੀ ਮਾੜੀ ਕਿਤੇ, ਝੋਟੀ ਮਾੜੀ ਕਿਤੇ ਵੇਖੋ।
ਤੇ ਚੰਗੀ ਝੋਟੀ ਆ, ਚੰਗੀ ਆ।
ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਵੀਰ ਜੀ 50,000 ਪਾਇਆ ਅੰਸਰ ਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ, ਹਾਂ ਬਿਲਕੁਲ
ਤੇ ਬਾਕੀ ਮੰਨ ਲਓ ਜੇ ਇਹ ਝੋਟੀ ਦਾ 10,000 ਰੁਪਏ ਹੱਸ ਗਏ, ਤੇ ਬਾਕੀ ਮੰਨ ਲਓ ਆਪਾਂ ਨੂੰ 3 ਮਹੀਨੇ ਆਪਾਂ ਨੂੰ ਸਾਂਭਦੇ ਨੂੰ ਹੋ ਗਏ ਆ।
ਬਿਲਕੁਲ ਬਿਲਕੁਲ। ਸੋ 50 ਦੀ ਆਪਾਂ ਔਸਰ ਵੀ ਪਾਈ ਸੀ ਇਹ।
ਮੰਨ ਲਓ ਜਿੱਦਾਂ ਦੀ ਬਣੀ ਆ, 2.5 ਮਹੀਨੇ ਦਾ ਆਪਾਂ ਨੂੰ ਪੱਕੇ ਹੋ ਗਏ ਨੇ ਜਿੱਦਾਂ ਸਾਂਭਦੇ ਆ, ਤੇ ਸਾਂਭਦੇ ਵੱਖਰੀ ਆ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ,
ਲਓ ਵੀ ਜਿੱਦਣ ਤੋਂ ਇਹ ਬਣੀ ਵੀ ਨਹੀਂ ਸੀ, ਠੀਕ ਹੈ ਜੀ, ਉਦੋਂ 50,000 ਦੀ ਪਾਈ ਸੀ ਤੇ ਚਲੋ ਰੁਪਏ
ਪਾਈ ਵੀਰ ਜੀ ਪਾਈ ਆਪਾਂ ਉਧਰ ਵੀਰ ਜੀ 45 46,000 ਰੁਪਏ ਆਪਾਂ ਨੂੰ ਮਿਲਦਾ ਸੀ।
ਮਿਲਦਾ ਵੀ ਸੀਗਾ।
ਆਪਾਂ ਇੱਕ ਗੱਲ ਆਖੀ 50,000 ਤੋਂ ਘੱਟ ਦੇਣੀ ਨਹੀਂ ਆ।
ਬਿਲਕੁਲ। ਸੋ ਅੱਜ ਜਿਹੜੀ ਆ ਕੋਈ 3 ਮਹੀਨੇ ਦੀ ਬਣੀ ਆ ਤੇ ਅੱਜ 72,000 ਦੀ ਇਹ ਫਾਈਨਲ ਜਿਹੜੀ ਮਿਲ ਜੂਗੀ।
ਹਾਂਜੀ, ਬਾਕੀ ਵੇਖੋ ਵੀਰ ਜੀ ਝੋਟੀ, ਹੋ ਜਾ ਪਰੇ,
ਹਾਂ, ਕੋਈ ਨਹੀਂ, ਵਿਖਾ ਦਿਓ ਇੱਕ ਵਾਰੀ ਫੇਰ ਤਸੱਲੀ ਨਾਲ ਇੱਧਰ, ਠੀਕ ਆ ਜੀ।
ਹੋ ਜਾ ਪਰੇ, ਪਰੇ ਜਾ
ਸੋ 72,000 ਦੀ ਝੋਟੀ ਆ, ਬਾਕੀ ਦੂਣੀ ਪਾਊਗੀ ਕਰਮ ਵਾਲੀ, ਠੀਕ ਆ ਜੀ। ਜਦੋਂ ਕੋਈ ਤਿਆਰੀ ਤੇ ਆਵਾਂ ਧਾਵਾਂ ਤੇ ਆ ਗਈ।
ਵੀਰ ਜੀ, ਤਿਆਰ ਹੀ ਝੋਟੀ 1.5 ਲੱਖ ਦੀ ਆ।
ਚਲੋ ਆ ਨਹੀਂ ਚੰਗੀ ਹੈ ਝੋਟੀ ਵੀਰ, ਬਿਲਕੁਲ ਠੀਕ ਆ ਵੀਰੇ।
ਇਹ ਤੇ ਅੰਸਰੋਂ ਲੈਣੀ ਚੰਗੀ ਆ।
ਅੱਗੇ ਜਿਹੜੀ ਆਪਣੇ ਕੋਲ ਇੱਧਰ ਆ ਗਿਆ ਦੂਜਾ ਮਾਲੀ ਕੱਟਾ ਹੈ, ਲੈ ਵੀ ਕਰਾਓ ਇੱਕ ਵਾਰੀ ਨਿਸ਼ਾਨੀਆਂ ਚੈੱਕ।
ਇਹ ਵੀਰ ਜੀ ਇੱਕ ਜੌਂਡੀਅਰ ਜੇ, ਇਹ ਇੱਕ ਜੌਂਡੀਅਰ ਗਿਫਟ ਜੇ ਵੇਖੋ
ਇਹ ਮਾਲੀ ਆ, ਠੀਕ ਆ ਜੀ।
ਕਰਾਓ।
ਕੱਟ ਬਿਲਕੁਲ ਸਟੇਟ ਪੜਾ ਮੰਨ ਲਓ, ਭਾਵੇਂ ਕੋਈ ਟੇਢੇ ਚ ਮੰਨ ਲੇ, ਚਾਰੇ ਪੈਰ ਪੂਰ ਬਾਕੀ ਪ੍ਰੋਪਰ। ਇੱਧਰ ਟੈਸਟੀਕਲਾਂ ਦਾ ਵੀ ਵਿਖਾ ਦਿੰਦੇ ਆ। ਉਮਰ ਕਿੰਨੀ ਕੁ ਆਕਾਸ਼, ਸਾਲ ਕੁ ਦਾ ਹੈਗਾ?
ਹਾਂਜੀ, ਸਾਗ ਦਾ ਵੀਰ ਹੈਗਾ, ਸਾਲ ਤਾਂ ਅੰਦਰ ਹੀ ਆ।
ਚਲੋ ਨਿਸ਼ਾਨੀਆਂ ਨਿਸ਼ੂਨੀਆਂ ਬੜੀਆਂ ਚੰਗੀਆਂ ਨੇ।
ਹਾਂਜੀ, ਇਹ ਇੱਕ ਇੱਕ ਘਰੋਂ ਹੀ ਵੀਰ ਆਏ ਆ। ਹਾਂਜੀ,
ਲੈ ਲਓ ਜੀ, ਸਾਲ ਕੁ ਦਾ ਜਿਹੜਾ ਕੱਟਾ ਇੱਕ ਤੁਹਾਨੂੰ ਦਿਖਾ ਦਿੰਦੇ ਆ। ਬੂਰਾ ਇਹ ਕੱਟਾ ਨੀਲੀ ਰਾਵੀ ਦੇ ਵਿੱਚ ਆ, ਐਨ ਬਿਲਕੁਲ ਬਰੀਕ ਪਤਲੇ ਪਿੰਡੇ ਦੇ ਵਿੱਚ। ਬਾਕੀ ਮੇਰੇ ਭਰਾ, ਠੀਕ ਆ ਜੀ, ਹਰੇਕ ਨੂੰ ਸ਼ੌਂਕ ਹੁੰਦਾ ਵੀ ਚਲੋ ਕੋਈ ਇਹੋ ਜਿਹੇ ਰੰਗ ਦੇ ਵਿੱਚ, ਬੂਰੇ ਦੇ ਵਿੱਚ, ਕੋਈ ਨਿਸ਼ਾਨੀਆਂ ਦੇ ਵਿੱਚ ਕੱਟਾ ਮਿਲ ਜੇ। ਆ ਠੀਕ ਹੈ, ਮੋੜ ਲਿਓ ਕਾਸ਼।
72।
ਹਾਂ
ਬਾਕੀ ਵੇਖੋ ਵੀਰ ਜੀ ਫੇਸ ਕੁਆਲਿਟੀ ਕਿੱਡੀ ਸੋਹਣੀ ਹੈ ਵੇਖੋ।
ਲੈ ਕੀ ਲੱਭਦਾ?
ਮੈਂ ਨਾ ਫੇਸ ਕੁਆਲਿਟੀ ਵੇਖ ਕਿੱਡੀ ਸੋਹਣੀ ਆ ਤੇ ਸਾਹ ਵਿੱਚ ਹੀ ਆ।
ਹਾਂ ਨਹੀਂ, ਚੰਗਾ ਮਾਲੀ ਹੈ ਕਿ ਤੇ ਢਿੱਲੇ ਪਿੰਡੇ ਦਾ ਹੈ।
ਮੈਂ ਨਾ ਵੀਰ ਜੀ ਪੂਰਾ ਬਣੂ, ਇਹ ਕਿਦਨ ਗੱਲਾਂ ਕਰਾਊ ਆਦੀਆਂ, ਇਹ ਵੀ ਕਰਾਊ ਗੱਲਾਂ ਕਿਦਨ ਜੇ ਦੋ ਵਜਾ।
ਹਾਂ ਹਾਂ, ਤੇ ਚੰਗਾ ਕੱਟਾ ਵੀਰ ਆ, ਲਿਓ ਜੀ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ।
ਠੀਕ ਆ,
ਆਜਾ ਪੁੱਤ ਓਏ।
ਠੀਕ ਆ। ਨਹੀਂ, ਨਿਸ਼ਾਨੀਆਂ ਨਿਸ਼ੂਨੀਆਂ ਵੀ ਚੰਗੀਆਂ। ਚੱਲ ਬਾਕੀ ਕਾਸ਼ ਕੋਈ ਮਾਂ ਮੂੰਹ ਦਾ ਤਾਂ ਕੋਈ ਹੈਗਾ ਕੋਈ ਦੁੱਧ ਦਾ ਪਤਾ ਆਪਾਂ ਨੂੰ
ਮਾਂ ਵੀਰ ਜੀ 14-15 ਕਿਲੋ ਚੱਲਣ ਦੀ ਆਪਣੇ ਪਿੰਡ ਹੀ ਆ।
ਵੀ ਇਹ ਤੋਂ ਘੱਟ ਤਾਂ ਥੱਲੇ ਕੋਈ ਮੱਝ ਹੈ ਨਹੀਂ।
ਮੈਂ ਨਾ ਵੀਰ ਜੀ ਹੈਗੀਆਂ ਨਹੀਂ ਇਹਦੇ।
ਠੀਕ ਆ, ਲਓ ਵੀ ਠੀਕ ਆ। ਚਲੋ ਇਹ ਡਿਟੇਲ ਆਪਾਂ ਪੁੱਛੀ ਦੀ ਆ, ਕਈ ਵਾਰ ਚਲੋ ਰਿਐਲਿਟੀ ਦੇ ਵਿੱਚ ਹੀ ਆਪਾਂ ਨੂੰ ਪਤਾ ਹੁੰਦਾ, ਜਾਣਕਾਰੀ ਹੁੰਦੀ ਆ ਵੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਤੇ ਇਹਦਾ ਕਾਸ਼ ਕੀ ਮੰਗ ਕਰਦਾ ਵੀਰ, ਕਿੰਨੇ ਤੇ ਦੇ ਦੇਈਏ ਕੱਟਾ?
ਮੁੱਲ ਵੇਖ ਲਓ ਵੀਰ ਜੀ ਕਿੰਨਾ ਜੀ।
ਹਾਂ, ਦੇ ਦਈਏ ਕੋਈ ਭਰਾ ਚਲੋ ਸਾਂਭੇ ਵੀਰ, ਕੋਈ ਗੁਣ ਗਾਵੇ ਤੇਰਾ ਵੀਰ।
ਦੇ ਦਈਏ 16,000 ਦਾ, ਦੇ ਦਈਏ 16,000 ਦਾ।
ਵੀ ਕਮਾਲਪੁਰੋਂ ਲਿਆਂਦਾ ਹੈ 16,000 ਦਾ ਕੱਟਾ।
ਹਾਂਜੀ ਚੰਗਾ ਜੇ।
ਵੇਖ ਲਾ, ਇੱਕ ਬੰਨੇ 16,000 ਰੱਖ ਕੇ ਵੇਖ ਲਾ ਤੇ ਇੱਕ ਬੰਨੇ ਕੱਟਾ ਦਾ।
ਤੇ ਮੰਨ ਲਓ 16 ਦੇ ਜਿਹੜਾ ਆਪਾਂ ਰੱਖਿਆ ਉਹਦੇ ਪਿਆਰ ਰਹਿਣਾ ਘਰੇ, ਇਹ ਤੇ ਵਧਣਾ ਹੀ ਆ।
ਇਹ ਵਧੂਗਾ ਜਿੱਦਣ ਤਾਂ ਫਿਰ ਉਦੋਂ ਦੇ ਦਊਗਾ ਤੈਨੂੰ 16,000 ਕੋਈ।
ਉਹ ਤੇ ਮੈਂ 16 ਕਿੰਨੇ ਦੇਣਾ ਵਾ?
ਦਈਏ ਮਾਨਤਾਨ ਕਰੀਏ ਖੁੱਲ੍ਹਾ ਹੀ
ਸਾਢੇ 14,000 ਦਾ ਦਵਾਂਗੇ।
14,000 ਦਾ।
ਹਾਂਜੀ ਬਾਕੀ ਆਪਾਂ ਇਹ ਵੇਚਣ ਨੂੰ ਨਹੀਂ ਲਿਆ ਜੇ, ਸਹੀ ਪੁੱਛੇ ਤੇ ਜੇ ਆਪਣਾ ਵਿਕਿਆ ਠੀਕ, ਨਾ ਵਿਕਿਆ ਆਪਾਂ ਘਰੇ ਸਾਹਮਣੇ ਅਸਲ ਕੱਟਾ ਲਿਆ ਵਾ।
ਬਸ ਠੀਕ ਹੈ, ਕੋਈ ਨਹੀਂ। ਹਾਂ ਹਾਂ, ਨਹੀਂ ਠੀਕ ਹੈ, ਨਹੀਂ ਮਾਲੀ ਬਹੁਤ ਸੋਹਣਾ।
ਆਪਣਾ ਤਾਂ ਜਿਹੜਾ ਵੱਡਾ ਮਾਲੀ ਆਪਾਂ ਵੀ ਏਡਾ ਹੀ ਲਿਆ ਸੀ, ਇਹ ਸਿਰਫ ਆਪਾਂ ਸ਼ੌਂਕ ਕਰਕੇ ਲਿਆ ਘਰੇ ਰੱਖਣ ਨੂੰ।
ਬਿਲਕੁਲ ਬਿਲਕੁਲ।
ਆਪਾਂ ਸੋਚਿਆ ਚੱਲ ਵੀਡੀਓ ਉਹ ਪੈਣੀ ਜਿੱਥੇ ਤਿੰਨ ਡੰਗਰ ਪੈਣ ਤੇ ਚੁੱਪਸਣ ਵਾਲੇ ਵੀ ਪੈ ਜਾਊਗਾ।
ਲਓ ਜੀ, ਬਿਲਕੁਲ ਜਾਇਜ਼ ਰੇਟ ਆ, ਠੀਕ ਆ ਜੀ।
ਹਾਂਜੀ
ਸੋ 14,000 ਦਾ ਹੀ ਜਿਹੜਾ ਤੁਹਾਨੂੰ ਕੱਟਾ ਮਿਲ ਜੂਗਾ ਨੀਲੀ ਰਾਵੀ ਦੇ ਵਿੱਚ।
ਬਾਕੀ ਵੇਖੋ ਫੇਸ ਕੁਆਲਿਟੀ ਆ, ਕਿਸੇ ਗੱਲੋਂ ਘੁੱਸਾ ਨਹੀਂ ਏ।
ਹਾਂ
ਮੰਨ ਲਓ ਆ 5-6 ਮਹੀਨੇ ਸਾਂਭਿਆ ਗਿਆ ਨਾ, ਤਾਂ ਆਉਂਦੇ ਫੱਗਣ ਚ ਇਹਨੂੰ ਮਾਲੀ ਬਣ ਜਾਣਾ ਪੂਰਾ।
ਹਾਂ,
ਬਾਕੀ ਸਾਂਭਣ ਵਾਲਾ ਹੋਵੇ ਕੋਈ, ਤੇ ਜਿਹਨੇ ਬੰਨ ਕੇ ਨਹੀਂ ਵੇਖਣਾ ਤੇ ਉਹਦੇ ਭਾਅ 2 ਸਾਲਾਂ ਨੂੰ ਨਹੀਂ ਬਣਨਾ ਜੀ।
ਬਣੂਗਾ ਬਣੂਗਾ, ਸੇਵਾ ਕਰਨ ਵਾਲਾ ਕੋਈ ਬੰਦਾ ਲੈ ਕੇ ਜਾਵੇ ਬਸ ਜੀ ਬਸ। ਲਓ ਵੀ ਇਹ ਦੋਸਤੋ ਅੱਜ ਜਿਹੜੇ ਜਾਨਵਰ ਆਪਾਂ ਤੁਹਾਨੂੰ ਦਿਖਾਤੇ ਆ, ਇਹ ਐਨੀਮਲ ਦਿਖਾਤੇ ਆ, ਦੋ ਵਹਿੜਾਂ ਤੇ ਇਧਰ ਝੋਟੀ ਤੁਹਾਨੂੰ ਦਿਖਾਤੀ ਆਪਾਂ, ਠੀਕ ਆ ਜੀ, ਗੱਭਣ ਚੈੱਕ ਪਾਸ। ਸੋ ਕੱਟਾ ਕਿਸੇ ਭਰਾ ਨੂੰ ਬਿਲਕੁਲ ਸਮਝ ਆਉਂਦਾ ਤੇ ਕੱਟਾ ਵੀ ਤੁਸੀਂ ਰੱਖ ਸਕਦੇ ਜੀਗਾ, ਮਾਲ ਦੇ ਵਿੱਚ ਵੀ ਵਾਧੇ ਵਾਲਾ, ਤੇ ਬਾਕੀ ਬੂਰੇ ਦੇ ਵੈਸੇ ਵੀ ਬੜੇ ਵੀਰ ਸ਼ੌਕੀਨ ਹੁੰਦੇ ਆ, ਸ਼ੌਂਕ ਰੱਖਦੇ ਆ।
ਮੈਂ ਨਾ ਵੀਰ ਜੀ ਸ਼ਕੀਨੀ ਕਰਕੇ ਤੇ ਲਿਆ ਆਪਾਂ ਤੇ ਪਤਾ ਨਹੀਂ ਉਹਦੇ ਘਰੇ ਰੱਖਿਆ।
ਠੀਕ ਆ, ਤੇ ਕਾਸ਼ ਇੱਕ ਕੰਟੈਕਟ ਨੰਬਰ ਜਿਹੜੇ ਆਪਣੇ ਕਰਦੇ ਆ ਸਾਂਝੇ ਵੀਰ।
ਨੰਬਰ ਵੀ ਜੀ 9592631999।
ਠੀਕ ਆ ਜੀ, ਹੋਰ ਓਕੇ, ਬਸ ਠੀਕ ਆ, ਬਸ ਵਧੀਆ।
ਹਾਂਜੀ ਚੜ੍ਹਦੀ ਕਲਾ, ਤੁਸੀਂ ਸੁਣਾਓ ਕਾਇਮ ਜੀ?
ਸੋ ਦੋਸਤੋ ਇਹ ਅੱਜ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਤੇ ਆ, ਕਰੋ ਸੰਪਰਕ, ਬਾਕੀ ਮਾਲ ਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।